ਜੋੜਾ ਜੋੜ, ਰੁਕ ਜਾ, ਉਹਨੂੰ ਜਾਣ ਦੇ, ਆਪੇ ਨੂੰ ਪਤਾ ਜੋੜਾ, ਉਹ ਰੁਕ ਜਾ ਉਹਨੂੰ।
ਉੱਤੇ ਜੋੜ ਆ, ਇਹਨੂੰ ਪਤਾ। ਆ ਜਾਣਗੇ ਨਾ, ਆ ਜਾਣੇ ਆ, ਆ ਜਾਣੇ। ਉਹ ਵੀ ਜੋੜ ਉਹਨੇ ਲਿਆਂਦੀਆਂ ਨਾ ਇਹਨਾਂ ਦੇ ਜੋੜੇ ਹੋਏ।
ਵਧਾਈਆਂ ਵੀਰੇ ਤੈਨੂੰ ਵਧਾਈਆਂ।
ਫੋਟੋ ਤਾਂ ਕਰਾ ਲਓ।
ਵਧਾਈਆਂ ਵੀਰੇ ਤੈਨੂੰ ਵਧਾਈਆਂ ਜੀ, ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਤੇਰੇ ਬਾਪ ਵੱਡੇ ਸਰਦਾਰ ਨੂੰ, ਜਿਹਨੇ ਧਰਿਆ ਤੇਰਾ ਨਾਂ। ਵਧਾਈਆਂ ਜੀ, ਵਧਾਈਆਂ ਵੀਰੇ ਤੈਨੂੰ ਵਧਾਈਆਂ ਜੀ, ਵਧਾਈਆਂ ਰਾਜ ਤੈਨੂੰ ਵਧਾਈਆਂ ਨੀ, ਵਧਾਈਆਂ ਰਾਜ ਤੈਨੂੰ ਵਧਾਈਆਂ ਨੀ, ਵਧਾਈਆਂ ਤੇਰੇ ਇੰਦੇ ਨੂੰ, ਗਾੜਿੰਦੇ ਨੂੰ, ਤੇਰੇ ਬਾਪ ਕੁੜੀ ਦਿੰਦੇ ਨੂੰ, ਜਿਹਨੇ ਧਰਿਆ ਤੇਰਾ ਨਾਮ। ਵਧਾਈਆਂ ਨੀ, ਵਧਾਈਆਂ ਰਾਜ ਤੈਨੂੰ ਵਧਾਈਆਂ ਨੀ। ਭੈਣ ਨੂੰ ਦੇ ਦਿਓ।
ਜਿਹੜੀ ਲੇਟ ਹੋ ਗਏ।
ਇਹ ਸਿਕੰਦਰ ਦੇ ਹੀ ਜੋੜ ਜੂੜ ਲਾਏ ਆ।
ਲੈ ਲੈ, ਪਿਛਲੀਆਂ ਵੀ ਲੈ ਲੈ ਵਿੱਚ। ਮਾਸੀ, ਤੇਰਾ ਨਾਮ ਦੱਸ ਦੇ।
ਵਧਾਈਆਂ ਗੁਰਜੀਤ ਕਰੇ ਤੈਨੂੰ ਵਧਾਈਆਂ ਨੀ, ਵਧਾਈਆਂ ਗੁਰਜੀਤ ਕਰੇ ਤੈਨੂੰ ਵਧਾਈਆਂ ਨੀ, ਵਧਾਈਆਂ ਨੇ ਕਰਿਆ
ਉੱਤੇ ਜਾ ਕੇ ਪਹਿਲਾਂ ਯਾਰ।
ਸ਼ਕਤੀਮਾਨ, ਸ਼ਕਤੀਮਾਨ, ਸਿਕੰਦਰ ਸ਼ਕਤੀਮਾਨ। ਇਹ ਆ ਕੈਰਮ ਬੋਰਡ ਖੇਡਦੇ ਯੰਕੇ, ਮਰਦ ਖੇਡਦੇ ਖਤਰਿਆਂ ਨਾਲ।
ਕਿੰਨਾ? ਸਾਢੇ ਸੱਤ ਦਾ ਕਹਿ ਕੇ।
ਸਹੀ ਹੈ, ਸਹੀ ਹੈ। ਨਹੀਂ, ਉਹ ਤਾਂ ਵਿਚਾਲੇ ਕਰ।
ਤੇਰਾ ਨਾਮ ਵਧਾਈਆਂ ਨੀ, ਵਧਾਈਆਂ ਰਵਿੰਦਰ ਤੈਨੂੰ ਵਧਾਈਆਂ ਨੀ।
ਸਹੀ ਆ। ਕਿਵੇਂ ਇੱਥੇ ਕਿਹੜਾ ਅੰਦਰ ਟਰਾਲੀ ਦੀ ਜਾਣੀ ਤੂੜੀ ਆ? ਇਹ ਤਾਂ ਬੰਨਾ ਗਿਆ ਨਾ ਬੰਨਾ ਗਿਆ ਕਰਕੇ
ਚਲ ਫੇਰ ਬੰਨ ਦਿਓ।
ਕਰ ਦੂਜੀ ਆ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਬਸ ਲੋੜ ਹੀ ਨਹੀਂ।
ਇੱਥੇ ਕਰ ਕੋਈ ਨਹੀਂ, ਸੋਟੀ ਨਾਲ ਓਏ ਗੁਰਪ੍ਰੀਤ ਪੁੱਤਾ, ਇੱਥੇ ਲਾ ਲਾ ਆ ਘੋੜੀ, ਇੱਥੇ ਲਾ ਲਾ।
ਉਹ ਬਸ ਸਹੀ।
ਅੱਕ ਗਿਆ ਗੁਰਕੀਰਤ।
ਵੀਰੇ ਦੇ ਸਾਗੀ ਦੇ ਕਰ ਵੀਰੇ ਦੇ ਰੱਬ ਨੇ ਰੌਣਕਾਂ ਲਾਈਆਂ ਨੀ, ਕਰ ਵੀਰੇ ਦੇ ਰੱਬ ਨੇ ਰੌਣਕਾਂ ਲਾਈਆਂ ਨੀ, ਕਰ ਵੀਰੇ ਦੇ ਰੱਬ ਨੇ ਰੌਣਕਾਂ ਲਾਈਆਂ ਨੀ, ਕਰ ਵੀਰੇ ਦੇ ਰੱਬ ਨੇ।
ਭੁੱਲ ਲੈ ਗਈ ਚੁੰਨੀ।
ਮੈਂ ਕਿਹਾ ਲੈਣੀ। ਆਰ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਲ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ, ਇੱਕ ਸਾਲ ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ। ਆ ਨੀ ਸੇ ਨੱਕੀਏ ਦਾਦੀ ਚੁੰਨੀ ਨੱਚੀਏ, ਆ ਨੀ ਸੇ ਨੱਕੀਏ ਦਾਦੀ ਪੋਤੀ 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 ਨੱਚੀਏ।
ਕੁੜੀ ਆਪਾਂ ਦੋਏ ਨੱਚੀਏ, ਚਾਚੇ ਤਾਏ ਦੀ ਕੁੜੀ ਆਪਾਂ ਦੋਏ ਨੱਚੀਏ। ਉਹ ਵੀ ਨੱਚ ਪੁੱਤ। ਆ ਜਾ ਬੱਬੂ। ਆਪਣੇ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ, ਅੱਜ ਹੋਈਆਂ ਮੁਰਾਦਾਂ ਪੂਰੀਆਂ।
ਆਉਣੀ ਜਾਣੀ ਛੱਡ ਵੀਰਨਾ ਕੀ ਮਣ ਆਈਆਂ ਤੇਰੇ ਵੇ, ਤੇਰੇ ਬਾਝੋਂ ਸੁੰਨੀਆਂ ਗਲੀਆਂ, ਕੰਧਾਂ ਬਾਝ ਹਨੇਰੇ, ਕਰਦੀ ਬੇਨਤੀਆਂ।
ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ, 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 ਆ ਵੀਰਾ। ਨੱਚੀਏ ਭੈਣਾਂ ਭੈਣਾਂ ਨੱਚੀਏ, ਆ ਨੀ ਨੱਚੀਏ, ਭੈਣਾਂ ਭੈਣਾਂ ਨੱਚੀਏ, ਆ ਨੀ ਨੱਚੀਏ, ਭੈਣਾਂ ਭੈਣਾਂ ਨੱਚੀਏ, ਆ ਨੀ ਨੱਚੀਏ, ਭੈਣਾਂ ਭੈਣਾਂ ਨੱਚੀਏ।
ਦੋਵੇਂ ਭੈਣਾਂ ਨੱਚੀਏ,
ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਬਣੀਆਂ ਇੱਕ ਸਾਰ ਜੋੜੀਆਂ ਜੋੜੀਆਂ।
ਖੇਕ ਜਾ ਕੇ
ਵਰਸੇਗੀ, ਅੱਜ ਨੱਚ ਲੈ ਸਵੇਰੇ ਤਰਸੇਗੀ, ਅੱਜ ਨੱਚ ਲੈ ਸਵੇਰੇ ਤਰਸੇਗੀ, ਅੱਜ ਨੱਚ ਲੈ ਸਵੇਰੇ ਤਰਸੇਗੀ, ਅੱਜ ਨੱਚ ਲੈ ਸਵੇਰੇ ਤਰਸੇਗੀ। ਨੱਚੀਆਂ ਇਹ ਕਰਦੀ ਨਸੀਬਾਂ ਵਾਲੀ, ਤੇ ਨੌਹਾਂ ਸੱਸ ਨੱਚੀਆਂ ਇਹ ਕਰਦੀ ਨਸੀਬਾਂ ਵਾਲੀ, ਤੇ ਨੌਹਾਂ ਸੱਸ ਨੱਚੀਆਂ। ਮੇਰੀ ਮਾਸੀ ਕਾਗੀਆਂ ਦੇ ਬਾਗ ਦਵਾ ਦੇ, ਪੈਸਾ ਹੈ ਨੀ ਘੱਗਰੀ ਦੀ ਵੇਲ ਕਰਾ ਦੇ, ਤੇ ਤੇਰੇ ਕੋਲ ਪੈਸਾ ਹੈ ਨੀ ਘੱਗਰੀ ਦੀ ਵੇਲ ਕਰਾ ਦੇ।
ਮਾਸੀ ਧਰਤੀ ਨੂੰ ਹਿਲਾ
ਦੇ, ਤੁਰਤ ਤੁਰਤ ਮੁੰਡੇ ਦੀ ਮਾਸੀ ਧਰਤੀ ਨੂੰ ਹਿਲਾ ਦੇ, ਤੁਰਤ ਤੁਰਤ ਮੁੰਡੇ ਦੀ ਮਾਸੀ ਧਰਤੀ ਨੂੰ ਹਿਲਾ।
ਵਿਚੋਲੇ ਤਾਂ ਪਿੱਛੇ ਖੜੇ ਆ।
ਚੱਲ ਆ ਵਿਚੋਲੇ ਤਾਂ ਪਹਿਲਾਂ ਚਾਹੀਦਾ ਸੀ ਨੱਚਣਾ। ਚੱਲ ਆ।
ਹਾਂ ਵੀ, ਕੀ ਹੋ ਗਿਆ? ਬ੍ਰੇਕ?
ਨਹੀਂ ਬਸ।
ਥੱਕ ਗਏ।
ਫੇਰ ਵਿਚੋਲੇ ਸਿਰ ਲੱਗ ਗਏ। ਉਹ ਵਿਚੋਲੇ ਦੇ ਸਿਰ ਲੱਗਦੇ ਆ, ਉਹ ਵਿਆਜ ਨਹੀਂ ਟੁੱਟਿਆ ਹੀ ਹੁਣ।
ਇੱਕ ਮੰਜਾ ਟੁੱਟ ਗਿਆ ਪਹਿਲਾਂ, ਉਹ ਲਾਇਆ ਪਿਆ ਖੁੰਝੇ, ਉਹ ਪਿੱਛੇ ਉਧਰ।